ਲਓ ਵੀ ਦੋਸਤੋ, ਅੱਜ ਦੀ ਵੀਡੀਓ ਜਿਹੜੀ ਬਣਾ ਰਹੇ ਆ, ਉਹ ਬਣਾ ਰਹੇ ਆ ਆਪਾਂ ਦੁੱਧ ਚੁਆਈ ਮੁਕਾਬਲਿਆਂ ਦੇ ਵਿੱਚ ਜਿਹੜੀ ਪਹਿਲੇ ਨੰਬਰ ਤੇ ਆਈ ਹੈ ਮੱਝ, ਚੈਂਪੀਅਨ ਮੱਝ ਬਣੀ ਹੈ, ਉਹ ਮੱਝ ਦੇ ਤੁਹਾਨੂੰ ਦਰਸ਼ਨ ਕਰਵਾ ਰਹੇ ਆ ਤੇ ਪੂਰੀ ਜਾਣਕਾਰੀ ਬਾਈ ਨਾਲ ਸਾਂਝੀ ਕਰਾਂਗੇ। ਤੇ ਇਹ ਬਾਈ ਆਪਣੇ ਨਾਲ ਹੈਗਾ ਅਮਿਤ। ਕੀ ਹਾਲ ਆ ਬਾਈ?
ਬਾਈ ਜੀ ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਨੂੰ।
ਸਤਿ ਸ਼੍ਰੀ ਅਕਾਲ ਬਾਈ, ਠੀਕ ਠਾਕ ਹੋ?
ਹਾਂਜੀ ਵਧੀਆ, ਠੀਕ ਠਾਕ।
ਅੱਛਾ, ਸਭ ਤੋਂ ਪਹਿਲਾਂ ਦੱਸੋ ਜਿਹੜੀ ਚੈਂਪੀਅਨ ਬਣੀ ਹੈਗੀ, ਕਿੰਨਾ ਦੁੱਧ ਕੱਢ ਕੇ ਇਹ ਚੈਂਪੀਅਨ ਬਣੀ ਹੈ?
ਬਾਈ ਜੀ 29 ਕਿਲੋ 653 ਗ੍ਰਾਮ 53 ਗ੍ਰਾਮ ਦੁੱਧ ਕੱਢ ਕੇ ਚੈਂਪੀਅਨ ਬਣੀ ਹੈ।
ਇਹ ਜੇ ਘਰ ਦੇ ਰਿਕਾਰਡ ਦੀ ਗੱਲ ਕਰੀਏ, ਉਹ ਘਰ ਦਾ ਕਿੰਨਾ ਰਹਿੰਦਾ ਹੈਗਾ?
37 ਕਿਲੋ 600 ਗ੍ਰਾਮ।
37। ਠੀਕ ਹੈ। ਤੇ ਇਹ ਤੁਹਾਨੂੰ ਹੋਰ ਕਲੀਅਰ ਕਰ ਦਿੰਦੇ ਆ ਵੀ ਇਹ ਜਿਹੜੀ ਚੁਆਈ ਹੋਈ ਹੈਗੀ, ਇਹ ਕੈਮਰਿਆਂ ਦੇ ਨਿਗਰਾਨੀ ਦੇ ਵਿੱਚ ਹੋਈ ਹੈ। ਬਾਕੀ ਜਿਹੜੀ ਇਹ ਇੱਥੋਂ ਦੀ ਸੰਸਥਾ ਹੈਗੀ, ਉਹਨਾਂ ਦੀ ਅਲੱਗ ਤੋਂ ਇੱਕ ਪਹਿਰਾ ਸੀਗਾ, ਤਿੰਨ ਮੱਝਾਂ ਤੇ ਇੱਕ ਬੰਦਾ ਸੀ, ਹੈ ਨਾ
ਬਾਈ ਜੀ ਇੱਕ ਤੋਂ ਕੈਮਰੇ ਹੋ ਗਏ, ਡਬਲ ਡਬਲ ਕੈਮਰੇ ਹੈ,
ਜੀ? ਜੀ, ਇੱਧਰ ਵੀ ਹੈ ਨਾ। ਹਾਂ
ਔਰ ਦੂਸਰਾ ਇੱਕ ਮਤਲਬ ਤਿੰਨ ਮੱਝਾਂ ਦਾ ਇੱਕ ਸੇਵਾਦਾਰ ਦੀ ਡਿਊਟੀ ਲੱਗੀ ਸੀ।
ਜੀ।
ਉਹ ਮਤਲਬ 12 ਘੰਟੇ ਬਾਅਦ ਬੰਦੇ ਦੀ ਡਿਊਟੀ ਚੇਂਜ ਹੁੰਦੀ ਸੀ। ਉਹ ਬੰਦੇ ਨਾ ਤੋਂ ਬਾਈ ਜੀ ਬੈਠੇ ਕਰਦੇ, ਨਾ ਕਿਤੇ ਵੀ ਪਿਸ਼ਾਬ ਕਰਨ ਵੀ ਨਹੀਂ ਬਾਹਰ ਜਾਇਆ ਕਰਨ, ਨਾ ਮੈਂ ਇਸ ਦੇ ਮੂਹਰੇ ਆਣ ਦੇ ਕਰ।
ਹਾਂ। ਹੂੰ ਹੂੰ
ਅੱਛਾ ਫਿਰ ਨਾਲ ਨੂਲ ਵੀ ਬੰਦ ਸੀ ਬਾਈ ਇਸ ਮੇਲੇ में।
ਠੀਕ।
ਅੱਛਾ, ਤੁਹਾਨੂੰ ਮੈਂਸ ਦੇ ਕੋਲੇ ਨਹੀਂ ਸੀ ਆਉਣ ਦਿੰਦੇ।
ਬਸ ਕਹਿ ਕੇ ਪੁੱਛ ਕੇ ਵੀ ਬਾਬਾ ਜੀ
ਅੱਛਾ, ਇਹ ਮੇਲੇ ਦੇ ਨਾਲ ਉਹ ਜਿਹੜੀ ਦਿੰਦੇ ਹੁੰਦੇ ਨੇ, ਮੂੰਹ ਨਾਲ ਹੀ ਦਿੰਦੇ ਨੇ, ਉਹ ਬੰਦ ਸੀਗੀ।
ਉਹ ਬੰਦ ਸੀ ਬਾਈ। ਹਾਂਜੀ, ਉਹ ਨਾਲ ਵੀ ਬੰਦ ਸੀ, ਨਾਲੇ ਬਈ ਉਸਮੇਂ ਵੀ ਨਹੀਂ ਪਾਣਾ ਕੁਛ ਮਿੱਠਾ ਕੈਲਸ਼ੀਅਮ, ਕਹਿੰਦੇ ਦਾਣਾ ਵੀ ਮੈਂ ਵੀ ਨਹੀਂ ਪਾਣਾ, ਸਿਰਫ ਕੱਲਾ ਦਾਣਾ ਆਪਣਾ ਫੀਡ ਜੋ ਉਹ ਪਾਓ ਤੇ ਦੁੱਧ ਕੱਢੋ।
ਠੀਕ ਹੈ ਬਾਈ। ਹੂੰ ਹੂੰ ਠੀਕ ਹੈ। ਤੇ ਅਮਿਤ, ਇਹਦਾ ਥੋੜਾ ਜਿਹਾ ਡਿਟੇਲ ਦਿਓ ਬਾਈ, ਨਾਮ ਕੀ ਹੈ ਮੱਝ ਦਾ?
ਬਾਈ ਜੀ ਇਹ ਰੇਸ਼ਮਾ ਮੈਸ ਹੈ।
ਇਹ ਰੇਸ਼ਮਾ।
ਹਾਂਜੀ, ਨਰੇਸ਼ ਬਹਿਣੀਵਾਲ ਬੁੱਢਾ ਖੇੜਾ ਬਾਈ ਜੀ ਮੈਸ ਹੈ ਇਹ।
ਹੂੰ।
ਛਠੇ ਸੂਏ ਸੂਈ ਹੋਈ ਹੈ।
ਛੇਵੇਂ ਸੂਏ। ਹੂੰ
हाँ, अब तक लगातार छवें सूए इसने कम से कम 20 बार रिकॉर्डिंग करवा दी, दूध रिकॉर्डिंग, और सारी रिकॉर्डिंग 30 प्लस की रही है इसकी।
ਜੀ ਜੀ
पहले सुए इसने जरूर 19 किलो करवाया एक बार, एक बार 22 किलो, एक बार 24 किलो।
ਜੀ ਜੀ।
उसके बाद दूसरे सुए ये 30 किलो 148 ग्राम कराया। उसके बाद तो लगातार भाई जी 33 किलो 800 ग्राम, 34 किलो 900 ग्राम, 37 किलो 600 ग्राम, इस लंबे बड़े रिकॉर्ड रहे भाई साहब सारे।
ਹੂੰ ਜੀ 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 ਜੀ।
और पीछे जगराओं मेले में थोड़ी ढिली हो गई थी, उत्थे दूसरे नंबर पे रही।
ਹੂੰ ਜੀ
कुरुक्षेत्र DFA मेले में भी फर्स्ट पोजीशन पे थी, 28 किलो दूध ਕੱਢ ਕੇ।
ਜੀ
ਉਹ ਉੱਥੇ ਵੀ ਬਾਈ ਨਾਲ ਨੂਲ ਨਹੀਂ ਦੇਣੀ ਸੀ, ਕੈਮਰਾ ਦੀ ਨਿਗਰਾਨੀ ਸੀ।
ਜੀ ਜੀ। ਜਿਹੜਾ ਆਪਣਾ ਧਨੌਲੇ ਵਾਲਾ ਤੇ BFA, ਉੱਥੇ ਪਾਈ ਸੀ ਇਹ ਦੁੱਧ ਚਵਾਈ?
नहीं, उस टाइम ये सुई नहीं थी भाई।
ਉਸ ਟਾਈਮ ਨਹੀਂ ਸੀ। ਠੀਕ ਹੈ, ਠੀਕ ਹੈ।
ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ ਜੀ?
इसने 3 महीने से ऊपर हो गए भाई जी। ये जिस टाइम अपना धनौला मेला था ना, उस टाइम सुई थी, कोई 5-7 दिनों की सुई थी।
ਹੂੰ। ਇਹ ਜਿਹੜੀ ਆਪਣੇ ਧਨੌਲੇ ਦੇ ਦੁੱਧ ਚਵਾਈ ਮੁਕਾਬਲੇ 'ਚ ਪਹਿਲੇ ਨੰਬਰ ਤੇ ਦੀ, ਉਹ ਕਿਹੜੀ ਮੱਝ ਸੀ?
वो ये जो थी भाई।
ਉਹ ਇਹ ਆਈ ਸੀਗੀ।
हाँ जी,
ਠੀਕ ਹੈ। ਜਿਹੜੀ ਉਹ ਗ੍ਰੇਡਡ ਬੈਠੀ ਉਹ ਵੀ ਇਹ ਮੇਲੇ ਤੋਂ ਪਹਿਲੇ ਨੰਬਰ ਤੇ ਆਈ ਹੈ।
हाँ वो, हाँ इस मेले में वो पहले नंबर पे आई है।
ਅੱਛਾ, ਜਿਹੜਾ ਹੁਣ ਇਹਦੇ ਸੀਮਨ ਲੱਗਿਆ ਪਿਆ ਆਹ ਬੱਚਾ ਹੈਗਾ, ਕੀ ਹੈ ਇਹ?
हाँ जी, ये मेल काफ है जी, अनमोल रतन बुल का।
ਮੇਲ ਹੈ।
ਅਨਮੋਲ ਰਤਨ ਦਾ। ਠੀਕ ਹੈ, ਠੀਕ ਹੈ। ਲਓ ਜੀ, ਇਹ ਜਾਣਕਾਰੀ ਹੈ। ਤੇ ਇੱਕ ਵਾਰ ਆਪਣੀ ਜਿਹੜੀ ਡਿਟੇਲ ਹੈਗੀ, ਲੋਕੇਸ਼ਨ ਹੈ ਮੇਨ, ਉਹਦੇ ਬਾਰੇ ਜ਼ਰੂਰ ਦੱਸੋ
हाँ जी भाई जी, नरेश भाई का पिंड है बुड्ढा खेड़ा और डिस्ट्रिक्ट कैथल, हरियाणा।
ਜੀ। ਜੀ, ਹਰਿਆਣਾ।
हाँ जी।
ਤੇ ਇੱਕ ਵਾਰ ਆ ਮੇਲੇ ਦਾ ਵੀ ਲੋਕੇਸ਼ਨ ਦੱਸ ਦੇ ਵੀ ਆਪਾਂ ਆਹ ਮੇਲੇ ਤੋਂ ਜਿੱਤੇ ਆਂਗੇ
मेला भाई जी ये DLFA मेला है, झंडे वाला चिड़क मोगे के लवे।
ਜੀ। ਜੀ ਜੀ, ਜਿਹੜਾ ਪਹਿਲਾ ਮੇਲਾ ਹੋ ਰਿਹਾ ਹੈਗਾ ਚੜਿੱਕ ਦੇ ਵਿੱਚ।
हाँ जी। हाँ जी, पहले मेले है और ये चैंपियन कैटेगरी में भी चैंपियन बनी है, चैंपियन ऑफ the champion मतलब आप ਇਹਨੂੰ ਕਹਿ ਸਕਦੇ ਹਾਂ।
ਹਾਂ ਜੀ ਜੀ
इस मेले में दो कैटेगरी अलग अलग थी मुर्रा मज्जा की।
ਜੀ
इसमें एक तो चैंपियन मੱਝ जो पहले मेले में जीती हुई थी और एक थी नॉर्मल नॉन चैंपियन, तो उसमें ये अपनी फर्स्ट पोजीशन पे रही।
ਜੀ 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 ਜੀ,
और एक ग्रेडेड है वो किस्मत मੱਝ अपनी, वो ग्रेडेड कैटेगरी में पहले नंबर पे रही भाई जी।
ਪਹਿਲੇ ਨੰਬਰ ਤੇ
हाँ, उसका 25 किलो से थोड़ा कम रह गया था दूध।
ਜੀ।
हाँ जी, और ये भी चैंपियन मੱਝਾਂ में पाई थी, थोड़ी ढिली होगी, तीसरा पोजीशन है इसका भाई जी।
ਜੀ, ਇਹਦਾ ਤੀਸਰਾ
हाँ, बाकी कई दिन की सुई होगी तो पड़ोगी तो धनौले मेले की।
ਜੀ। ਅੱਛਾ, ਇੱਕ ਇਨਾਮ ਵਗੈਰਾ ਰੱਖੇ ਸੀਗੇ ਇਹਨਾਂ ਨੇ ਵੀ, ਕੀ ਇਨਾਮ ਵਗੈਰਾ ਕੀ ਰੱਖੇ ਹੋਏ ਨੇ ਇਹਦੇ ਵਿੱਚ?
इनाम भाई जी 30 किलो अगर टच कर दिया फिर ट्रैक्टर।
ਟਰੈਕਟਰ ਸੀਗਾ ਜੀ,
हाँ जी, अगर 30 किलो नहीं कर दी फिर पहला इनाम बुलेट है।
ਬੁਲਟ ਹੈ।
हाँ जी।
ਠੀਕ ਹੈ। ਤੇ ਲੋ ਜੀ, ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਹੈ ਹਨਾ। ਤੇ ਇੱਕ ਵਾਰ ਮੈਂ ਦੁਬਾਰਾ ਤੁਹਾਨੂੰ ਇਹ ਮੱਝ ਪ੍ਰੋਪਰ ਦਿਖਾਉਣਾ ਤੇ ਜਾਣਕਾਰੀ ਸਾਂਝੀ ਕਰਦਾ। ਇਹ ਟੋਕਨ ਨੰਬਰ ਕਿੰਨਾ ਲੱਗਿਆ? 423।
हाँ, 423 नंबर टोकन।
423। ਤੇ ਰੇਸ਼ਮਾ ਮੱਝ ਹੈ ਤੇ ਬਾਈ ਸੁਖਬੀਰ ਹੋ ਗਿਆ ਤੇ ਬਾਈ ਅਮਿਤ ਹੋ ਗਿਆ, ਤੇ ਵੱਡਾ ਨਾਂ ਗਾ, ਸਾਰੇ ਜਾਣਦੇ ਹੋ ਹਨਾ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣਾ ਪੇਜ ਫੋਲੋ ਕਰ ਲਿਓ। ਤੇ ਹੋਰ ਕੋਈ ਗੱਲਬਾਤ ਅਮਿਤ ਕਹਿਣੀ ਚਾਹੋ ਬਾਈ?
बस भाई जी कहनी तो अच्छी ब्रीड पे काम करो, डंगर भावें भाई घੱਟ रख लो, एक ही रख लो, फिर अच्छा पशु रखो भाई।
ਜੀ ਜੀ ਜੀ
गोवा इधर ऐसा है तो 10 किलो वाले का सीटना, ऐसा है 30 किलो वाले का भाई जी।
ਜੀ,
तो मेहनत करो तो अच्छी चीज़ पे करो, ब्रीड पे फोकस करो, जिस करके भाई थोड़े दूध वाली है ये बंदा नहीं ले सकता भाई, महंगी भैंस ज़्यादा दूध वाली, तो अच्छे सीमन की ਵਰਤੋਂ करो ताकि भाई ब्रीड में सुधार हो सके और आगे बढ़िया दूध होगा तो अपना जो किसान जमींदार है भाई जी उसका भला दूध दूध नाल ही होना है।
ਬਿਲਕੁਲ ਬਿਲਕੁਲ ਬਿਲਕੁਲ। ਹੂੰ ਜੀ, ਬਿਲਕੁਲ।
ਇਹ ਸੀਮਨ ਵਗੈਰਾ ਤੁਸੀਂ ਖੁਦ ਦੇ ਯੂਜ਼ ਕਰਦੇ ਹੋ ਕਿ ਜੀ ਲੈਂਦੇ ਹੋ?
मैं खुद के भी है भाई जी, और जैसे वो अपना जो हिसार अपने हरियाणा लाइव स्टॉक डेवलपमेंट बोर्ड है,
ਹਾਂਜੀ
ਹੂੰ ਹੂੰ,
HLDB जिसको कहते हैं, उसके सीमन भी बहुत अच्छे हैं।
ਹਾਂਜੀ ਹਾਂਜੀ।
ये खुद ये भी HLDB के सीमन की है, 75 77 की।
ਅੱਛਾ ਜੀ।
ਅੱਛਾ ਜੀ।
अच्छा, ये है सुल्तान बुड्ढे खेड़ा, नरेश भाई के पास बुल था सुल्तान, बहुत फेमस बुल था, ये सुल्तान की है भाई जी।
ਜੀ ਜੀ ਜੀ
और उसके पीछे कटड़ा ये FT 328 का है HLDB का।
ਜੀ
और जो ये कट्टा है ये अपना मतलब अपना टीम का भाई है राजेंद्र गंगवा, उनके पास बुला अनमोल रतन।
ਜੀ ਜੀ।
ਅਨਮੋਲ ਰਤਨ।
हाँ जी, ये अनमोल रतन का वो ग्रेडेड है भाई जी, इसको नीली रावी का इस बार सीमन यूज करा था, उसका कटड़ा मर गया भाई जी।
ਤੇ ਉਹ ਵਾਲੀ? ਓਕੇ ਓਕੇ, ਠੀਕ ਹੈ ਬਾਈ।
हाँ हाँ
ਤੇ ਬਹੁਤ ਬਹੁਤ ਧੰਨਵਾਦ ਬਾਈ ਅਹਿਮਦ।
ठीक है भाई।
ਤੇ ਇੱਕ ਵਾਰ ਮੈਂ ਦੁਬਾਰਾ ਤੁਹਾਨੂੰ ਰਿਪੀਟ ਕਰ ਦਿੰਦਾ ਵੀ ਸਭ ਤੋਂ ਜ਼ਿਆਦਾ ਦੁੱਧ ਕੱਢ ਕੇ ਜਿਹੜੀ ਇੱਥੋਂ ਦੀ ਇਹ ਝੜਿੱਕ ਮੇਲੇ ਦੀ ਕਹਿ ਦਈਏ ਆਪਾਂ, ਮੋਗੇ ਦੇ ਵਿੱਚ ਜਿਹੜਾ ਮੇਲਾ ਹੋਇਆ ਪਹਿਲਾ, ਇਹ ਇੱਕ ਚੈਂਪੀਅਨ ਬਣੀ ਹੈ ਮੱਝ।
ਹਾਂ ਵੀਰੇ।
ਤੇ ਜਿਹੜੀ ਵੱਡੀ ਗੱਲ ਹੈ, ਤੁਹਾਨੂੰ ਮੈਂ ਕੈਮਰੇ ਦਿਖਾ ਦਿੰਦਾ ਗਾ ਵੀ ਇੱਥੇ ਵੀ ਇੱਕ ਕੈਮਰਾ ਲੱਗਿਆ ਹੋਇਆ ਸੀਗਾ ਤੇ ਇੱਧਰ ਵੀ ਡਬਲ ਕੈਮਰੇ ਲੱਗੇ ਹੋਏ ਨੇ ਦੋਨੇ ਪਾਸੇ। ਤੇ ਬਾਕੀ ਆਹ ਤਿੰਨਾਂ ਮੱਝਾਂ ਤੇ ਇੱਕ ਇੱਥੋਂ ਦਾ ਜਿਹੜਾ ਆਪਾਂ ਕਹਿ ਦਈਏ ਮੈਂਬਰ ਸੀਗਾ, ਉਹ ਨਿਗਰਾਨੀ ਤੇ ਸੀਗਾ ਤੇ ਨਿਗਰਾਨੀ ਹੇਠ ਮੰਨ ਵੀ ਬਿਲਕੁਲ ਨਿਗਰਾਨੀ ਦੇ ਹੇਠ ਯਾਨੀ ਕਿ ਇਹ ਬਈ ਦੁੱਧ ਚਵਾਈ ਹੋਈ ਹੈ।
ਇਹ ਤਿੰਨ ਤਿੰਨ ਮੈਂਬਰ ਸੀ ਬਾਈ, ਤਿੰਨ ਤਿੰਨ। ਹਾਂ,
ਸੋ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਪੇਜ ਫੋਲੋ ਜ਼ਰੂਰ ਕਰ ਲਿਓ। ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।